ਸਵਾਲ ਕੀਤਾ, ਕਹਿੰਦੇ ਭਾਈ ਸਾਹਿਬ ਜੀ, ਪ੍ਰਚਾਰ ਬੜਾ ਹੋ ਰਿਹਾ ਹੈ, ਕੀਰਤਨ ਦਰਬਾਰ ਬੜੇ ਹੋ ਰਹੇ ਹੈ, ਕੀ ਗੱਲ ਸਮਾਜ ਦੇ ਵਿੱਚ ਫਰਕ ਨਹੀਂ ਦਿਖਦਾ, ਨਜ਼ਰ ਨਹੀਂ ਆਉਂਦੇ ਸਿੱਖ, ਫਰਕ ਕਿਉਂ ਨਹੀਂ ਦਿਖਦਾ? ਉਹਦਾ ਕਾਰਨ ਕੀ ਹੈ? ਆਪਾਂ ਆਪਣੇ ਆਪ ਨੂੰ ਚੇਂਜ ਨਹੀਂ ਕਰਨਾ ਚਾਹੁੰਦੇ। ਆਪਾਂ ਕਹਿੰਦੇ ਫਲਾਣਿਆ ਤੂੰ ਚੇਂਜ ਹੋ ਫਿਰ ਮੈਂ ਚੇਂਜ ਹੋਊਂਗਾ। ਅਸੀਂ ਕਹਿੰਦੇ ਹਾਂ ਉਹ ਬੰਦਾ ਚੇਂਜ ਹੋ ਜੇ ਬਸ ਠੀਕ ਹੈ, ਆਹ ਬੰਦਾ ਚੇਂਜ ਹੋ ਜੇ ਠੀਕ ਹੈ, ਆਪਣੇ ਆਪ ਨੂੰ ਅਸੀਂ ਖੁਦ ਚੇਂਜ ਨਹੀਂ ਕਰਨਾ ਚਾਹੁੰਦੇ। ਪਰ ਪਾਤਸ਼ਾਹ ਜੀ ਨੇ ਸਿਖਾਇਆ ਤਾਂ ਇਹ ਹੈ, ਹਮ ਨਹੀਂ ਚੰਗੇ, ਪਰ ਅਸੀਂ ਆਪਣੇ ਆਪ ਨੂੰ ਚੰਗੇ ਬਣਾ ਰਹੇ ਹਾਂ, ਦੂਜੇ ਨੂੰ ਬੁਰਾ ਬਣਾ ਰਹੇ ਹਾਂ ਕਿ ਭਾਈ ਤੂੰ ਚੇਂਜ ਹੋ, ਮੈਂ ਫਿਰ ਭਾਵੇਂ ਜਿਤਨੇ ਮਰਜ਼ੀ ਕੀਰਤਨ ਦਰਬਾਰ ਕਰਾ ਲਈਏ, ਜਿਤਨੇ ਮਰਜ਼ੀ ਕਥਾ ਦਰਬਾਰ ਕਰਾ ਲਈਏ, ਫਰਕ ਤਦੋਂ ਤੱਕ ਨਹੀਂ ਪੈਣਾ ਜਦੋਂ ਤੱਕ ਖੁਦ ਆਪਣੇ ਆਪ ਦੇ ਉੱਪਰ ਕੰਮ ਨਹੀਂ ਕਰਦੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਪਰੇਸ਼ਾਨੀਆਂ ਤੋਂ ਖਹਿੜਾ ਛੁੱਟ ਜਾਏਗਾ ਜੇ ਰੋਜ਼ ਆਪਣੇ ਆਪ ਨੂੰ ਤੂੰ ਖੋਜੇਗਾ। ਹੁਕਮਨਾਮਾ ਆਪਾਂ ਰੋਜ਼ਾਨਾ ਆਉਂਦਾ ਹੈ, ਸੱਚ ਜਾਣਿਓ ਕਿੰਨੇ ਕਿੰਨੇ ਹੁਕਮਨਾਮਾ ਪੜ੍ਹਿਆ, ਕਿੰਨੇ ਕਿੰਨੇ ਹੁਕਮ। ਆਪ ਨੂੰ ਮੈਂ ਪੁੱਛਣਾ ਨਹੀਂ ਚਾਹੁੰਦਾ, ਪਰ ਆਪਣੇ ਅੰਦਰ ਆਦਮੀ ਨੂੰ ਤਾਂ ਇੱਕ ਵਾਰ ਪਤਾ ਲੱਗਦਾ ਨਾ ਕਿ ਮੈਂ ਪੜ੍ਹ ਕੇ ਵੀ ਆਇਆ ਕਿ ਜਾਂ ਸਿੱਧਾ ਹੀ ਆ ਗਿਆ। ਮੈਂ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਕਮੈਂਟ ਨਹੀਂ ਕਰਨਾ ਚਾਹੁੰਦਾ ਕਿ ਆ ਵੀ ਸੰਗਤ ਦੱਸੋ ਹੱਥ ਖੜੇ ਕਰੋ ਕਿੰਨੇ ਕਿੰਨੇ ਪੜ੍ਹੇ, ਨਹੀਂ। ਅੰਦਰ ਆਤਮੇ ਆਪਣੇ ਆਪ ਨਾਲ ਗੱਲ ਕਰੋ, ਦਿਲਾ ਆਇਆ ਤਾਂ ਹੈ, ਝਾਤ ਮਾਰੀਏ ਕਿ ਅੱਜ ਕਿਹੜੇ ਗੁਰੂ ਦਾ ਹੁਕਮਨਾਮਾ ਆਇਆ, ਅੱਜ ਕਿਹੜੇ ਗੁਰੂ ਦਾ ਮੁੱਖ ਵਾਕ ਆਇਆ, ਝਾਤ ਮਾਰੀਏ। ਜਦੋਂ ਇਹ ਤੁਹਾਡੇ ਅੰਦਰ ਉਤਸ਼ਾਹ ਹੋਏਗਾ, ਤੁਸੀਂ ਕੁਝ ਨਾ ਕੁਝ ਜ਼ਰੂਰ ਸਿੱਖ ਕੇ ਜਾਓਗੇ। ਬਿਨਾਂ ਉਤਸ਼ਾਹ ਦੇ ਆਓਗੇ, ਕੁਝ ਵੀ ਨਹੀਂ ਖੱਟ ਕੇ ਜਾਣਾ।